ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਗੁਰੂ ਜੀ ਦਾ ਅਨੰਦਪੁਰ ਪੁੱਜਣਾ। ਲਖਨੌਰ ਤੋਂ ਸਾਹਿਬਜ਼ਾਦੇ ਦੇ ਤੁਰਨ ਵੇਲੇ ਉੱਥੋਂ ਦੀ ਸੰਗਤ ਬਹੁਤ ਵਿਆਕੁਲ ਹੋਈ। ਸਭ ਨੇ ਮਾਤਾ ਨਾਨਕੀ ਜੀ ਤੇ ਮਾਮਾ ਕਿਰਪਾਲ ਜੀ ਅੱਗੇ ਬੇਨਤੀਆਂ ਕੀਤੀਆਂ ਕਿ ਕੁਝ ਦਿਨ ਹੋਰ ਰਿਹਾ ਜਾਵੇ। ਮਾਤਾ ਜੀ ਨੇ ਸਭ ਨੂੰ ਧੀਰਜ ਦਿੱਤੀ, ਉਪਦੇਸ਼ ਦੇ ਕੇ ਕਿਹਾ, ਅਸੀਂ ਤੁਸਾਂ ਦੇ ਨੇੜੇ ਹੀ ਤਾਂ ਹਾਂ, ਫਿਰ ਦਰਸ਼ਨ ਹੋ ਜਾਇਆ ਕਰਨਗੇ। ਅਨੰਦਪੁਰ ਕੋਈ ਦੂਰ ਨਹੀਂ। ਸਾਹਿਬਜ਼ਾਦੇ ਦਾ ਅਨੰਦਪੁਰ ਜਾਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਉਪਦੇਸ਼ ਤੇ ਹੌਸਲਾ ਦੇ ਕੇ ਮਾਤਾ ਜੀ ਨੇ ਸਾਰਿਆਂ ਨੂੰ ਸ਼ਾਂਤ ਕੀਤਾ। ਰਾਮਨਾਥ ਨਾਲ ਹੀ ਤੁਰ ਪਿਆ। ਉਸਨੇ ਕਿਹਾ, ਮੈਂ ਤਾਂ ਅਨੰਦਪੁਰ ਹੀ ਜਾਵਾਂਗਾ ਤੇ ਉੱਥੇ ਹੀ ਰਹਾਂਗਾ। ਮੈਂ ਇਹਨਾਂ ਸਤਿਗੁਰੂ ਜੀ ਨਾਲੋਂ ਨਹੀਂ ਵਿਛੜਨਾ। ਉਸਦੀ ਮਾਤਾ ਨੇ ਉਸ ਨੂੰ ਬਹੁਤ ਆਖਿਆ, ਪਰ ਉਹ ਨਾ ਰੁਕਿਆ। ਆਖਿਰ ਉਹ ਸਤਿਗੁਰੂ ਜੀ ਦੇ ਨਾਲ ਹੀ ਤੁਰ ਪਿਆ। ਲਖਨੌਰ ਤੋਂ ਤੁਰ ਕੇ ਰਾਣੇ ਮਾਜਰੇ ਜਾ ਰਹੇ। ਇੱਥੇ ਵੀ ਸਿੱਖ ਸੰਗਤਾਂ ਨੇ ਬਹੁਤ ਉਤਸ਼ਾਹ ਪ੍ਰਗਟ ਕੀਤਾ, ਰੱਜ ਕੇ ਦਰਸ਼ਨ ਕੀਤੇ ਤੇ ਸੇਵਾ ਕੀਤੀ। ਕਈਆਂ ਰੋਗੀਆਂ ਦੇ ਰੋਗ ਦੂਰ ਹੋਏ, ਕਈਆਂ ਨੇ ਵਰ ਪ੍ਰਾਪਤ ਕੀਤੇ। ਉੱਥੋਂ ਤੁਰ ਕੇ ਮੰਜ਼ਲੋਂ ਮੰਜ਼ਲੀ ਡੇਰਾ ਰੋਪੜ ਜਾ ਪੁੱਜਾ। ਰੋਪੜ ਤੋਂ ਕੀਰਤਪੁਰ ਤੱਕ ਬਹੁਤ ਰੌਣਕ ਸੀ। ਅਨੰਦਪੁਰ ਤੋਂ ਬਹੁਤ ਸਾਰੇ ਮਸੰਦ ਤੇ ਸਿੱਖ ਪੁੱਜੇ ਹੋਏ ਸਨ। ਸਾਰਿਆਂ ਨੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਅਤੇ ਮਾਮਾ ਕਿਰਪਾਲ ਚੰਦ ਜੀ ਦੇ ਦਰਸ਼ਨ ਕੀਤੇ। ਸਾਰੀ ਸੰਗਤ ਨੇ ਸਾਹਿਬਜ਼ਾਦੇ ਦੇ ਪਹਿਲੀ ਵਾਰ ਦਰਸ਼ਨ ਕੀਤੇ ਸਨ। ਸਾਹਿਬਾਂ ਦੇ ਦਰਸ਼ਨ ਕਰਕੇ ਸਾਰੇ ਪ੍ਰਸੰਨ ਹੋਏ। ਸਾਰਿਆਂ ਨੇ ਕਾਰ ਭੇਟਾ ਚੜ੍ਹਾਈ, ਨਜ਼ਰਾਨੇ ਦਿੱਤੇ ਅਤੇ ਨਿਹਾਲ ਹੋਏ। 2 ਦਿਨ ਕੀਰਤਪੁਰ ਹੀ ਉਤਸ਼ਾਹਪੂਰਵਕ ਮਨਾਇਆ ਜਾਂਦਾ ਰਿਹਾ। ਤੀਸਰੇ ਦਿਨ ਕੀਰਤਪੁਰ ਤੋਂ ਸਾਰਿਆਂ ਨੇ ਅਨੰਦਪੁਰ ਸਾਹਿਬ ਵੱਲ ਤਿਆਰੇ ਕੀਤੇ। ਸਾਹਿਬਜ਼ਾਦੇ ਜੀ ਨੂੰ ਘੋੜੇ ਉੱਤੇ ਚੜ੍ਹਾਇਆ ਗਿਆ। ਉਹਨਾਂ ਦੇ ਗਲ ਵਿੱਚ ਫੁੱਲਾਂ ਦੇ ਹਾਰ ਤੇ ਸਿਰ ਪਰ ਛੱਤਰ ਕੀਤਾ। ਨਾਲ ਨਾਲ ਸੇਵਾਦਾਰ ਸਨ। ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਰਥਾਂ ਵਿੱਚ ਬਿਰਾਜਮਾਨ ਸਨ ਤੇ ਉਹਨਾਂ ਦੇ ਪਿੱਛੇ ਪੈਦਲ ਸੰਗਤ ਸੀ। ਸਾਰੀ ਸੰਗਤ ਗੁਰਬਾਣੀ ਦੇ ਸ਼ਬਦਾਂ ਨੂੰ ਬੜੇ ਪ੍ਰੇਮ ਨਾਲ ਪੜ੍ਹਦੀ ਜਾਣ ਲੱਗੀ। ਜੋ ਸ਼ਬਦ ਨਹੀਂ ਸਨ ਪੜ੍ਹਦੇ, ਉਹ ਸਤਿਨਾਮ ਵਾਹਿਗੁਰੂ ਦਾ ਜਾਪ ਜਪੀ ਜਾਂਦੇ ਸਨ। ਅੱਗੇ ਅੱਗੇ ਢੋਲ, ਵਾਜੇ, ਭੇਰੀਆਂ ਆਦਿਕ ਸਨ। ਪਾਤਸ਼ਾਹੀ ਜਲੂਸ ਦੀ ਤਰ੍ਹਾਂ ਸਾਹਿਬਜ਼ਾਦੇ ਦਾ ਅਨੰਦਪੁਰ ਪ੍ਰਵੇਸ਼ ਕਰਨ ਦੀ ਖੁਸ਼ੀ ਦਾ ਜਲੂਸ ਸੀ। ਹਵਾ, ਪੰਛੀ, ਪਸ਼ੂ ਤੇ ਨਰ ਨਾਰੀ ਦਿਲੋਂ ਪ੍ਰਸੰਨਤਾ ਕਰ ਰਹੇ ਸਨ। ਸ਼ਰਧਾ ਤੇ ਭਗਤੀ ਨਾਲ ਸਾਰਿਆਂ ਦੇ ਮਨ ਫੁੱਲੇ ਨਹੀਂ ਸਨ ਸਮਾਉਂਦੇ। ਜਿਉਂ-ਜਿਉਂ ਜਲੂਸ ਅੱਗੇ-ਅੱਗੇ ਤੁਰਦਾ ਗਿਆ, ਤਿਉਂ-ਤਿਉਂ ਸੰਗਤ ਦੀ ਭੀੜ ਵੱਧਦੀ ਗਈ। ਅਨੰਦਪੁਰ ਲਾਗੇ ਜਾ ਕੇ ਤਾਂ ਭੀੜ ਵਿੱਚ ਐਨਾ ਵਾਧਾ ਹੋਇਆ ਕਿ ਤਿਲ ਸੁੱਟਿਆਂ ਭੌਂ ਤੇ ਨਹੀਂ ਸੀ ਪੈਂਦਾ।
ਸਾਰੇ ਅੱਗੇ ਵਧ-ਵਧ ਕੇ ਸਾਹਿਬਜ਼ਾਦੇ ਦੇ ਦਰਸ਼ਨ ਕਰਦੇ ਤੇ ਕਾਰ ਭੇਟਾ ਚੜ੍ਹਾਉਂਦੇ ਸਨ। ਜਿਸ ਸਮੇਂ ਜਲੂਸ ਸ਼ਹਿਰ ਦੇ ਅੰਦਰ ਗਿਆ ਤਾਂ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਆਪ ਆ ਕੇ ਮਿਲੇ। ਜਿਉਂ ਹੀ ਸਤਿਗੁਰੂ ਜੀ ਸਾਹਿਬਜ਼ਾਦੇ ਦੇ ਨੇੜੇ ਹੋਏ ਤੇ ਮਾਮੇ ਕਿਰਪਾਲ ਚੰਦ ਨੇ ਸਾਹਿਬਜ਼ਾਦਾ ਜੀ ਨੂੰ ਦੱਸ ਦਿੱਤਾ ਕਿ ਉਹ ਉਹਨਾਂ ਦੇ ਪਿਤਾ ਜੀ ਆਏ ਹਨ, ਤਾਂ ਸਾਹਿਬਜ਼ਾਦਾ ਜੀ ਘੋੜੇ ਤੋਂ ਉਛਲ ਕੇ ਆਪਣੇ ਪਿਤਾ ਸਤਿਗੁਰੂ ਤੇਗ ਬਹਾਦਰ ਜੀ ਦੇ ਗਲ ਚੰਬੜ ਪਏ, ਵੈਰਾਗ ਨਾਲ ਮਿਲੇ। ਖੁਸ਼ੀ ਨਾਲ ਅੱਖਾਂ ਵਿੱਚੋਂ ਹੰਝੂ ਡਿੱਗ ਪਏ। ਚੰਗੇ ਪਿਓ ਪੁੱਤਰ ਦੇ ਮਿਲਾਪ ਨੂੰ ਦੇਖ ਕੇ ਦੇਵਤੇ ਵੀ ਪ੍ਰਸੰਨ ਹੋਏ। 21 ਮਾਘ ਸੰਮਤ 1679 ਬਿਕਰਮੀ ਨੂੰ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਆਪਣੇ ਵਤਨ ਅਨੰਦਪੁਰ ਵਿੱਚ ਪੁੱਜੇ। ਅਨੰਦਪੁਰ ਦੀ ਆਨੰਦਮਈ ਸਾਰੀ ਧਰਤੀ ਬਾਗ-ਬਾਗ ਹੋ ਗਈ। ਸਤਿਗੁਰੂ ਜੀ ਵੱਲੋਂ ਗਰੀਬਾਂ ਨੂੰ ਦਾਨ ਦਿੱਤੇ ਗਏ। ਗੁਰੂ ਕਾ ਲੰਗਰ ਅਤੁੱਟ ਵਰਤਾਉਣ ਦਾ ਹੁਕਮ ਦਿੱਤਾ। ਜੋ ਜੀ ਆਵੇ ਸੋ ਰਾਜੀ ਜਾਵੇ। ਸਾਹਿਬਜ਼ਾਦੇ ਦੇ ਅਨੰਦਪੁਰ ਪੁੱਜਣ ਦੀ ਖਬਰ ਅਗਲੇ ਦਿਨ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਚੌਗਿਰਦੇ ਹਵਾ ਵਾਂਗ ਫਿਰ ਗਈ। ਖਬਰ ਸੁਣਦੇ ਸਾਰ ਸੰਗਤ ਦਰਸ਼ਨ ਵਾਸਤੇ ਵਹੀਰਾਂ ਘੱਤ ਆਈ। ਜਿਹੜਾ ਸਿੱਖ ਦਰਸ਼ਨ ਕਰਕੇ ਜਾਂਦਾ, ਉਹ ਹੀ ਦਸਾਂ ਸਿੱਖਾਂ ਹੋਰਨਾਂ ਨੂੰ ਦੱਸਦਾ ਕਿ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਅਨੰਦਪੁਰ ਸਾਹਿਬ ਪੁੱਜ ਗਏ ਹਨ, ਉਹਨਾਂ ਦੇ ਦਰਸ਼ਨ ਕੀਤਿਆਂ ਭੁੱਖ ਲੱਥਦੀ ਹੈ। ਬਸ ਸੁਣਨ ਵਾਲਾ ਉਸ ਵੇਲੇ ਘਰ ਜਾਂਦਾ ਤੇ ਪਰਿਵਾਰ ਨੂੰ ਸਾਥ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਰਾਹ ਤੁਰ ਪੈਂਦਾ। ਪੰਜਾਬ ਦੇ ਪੱਛਮ, ਉੱਤਰ ਤੇ ਦੱਖਣ ਵੱਲ ਖਬਰਾਂ ਪਹੁੰਚ ਗਈਆਂ। ਜਾ ਪੁੱਜੀਆਂ ਖਬਰਾਂ ਕਾਬਲ ਤੇ ਕੰਧਾਰ। ਬਸ ਫੇਰ ਕੀ ਸੀ, ਵੱਡੇ ਵੱਡੇ ਬਸਤਰਾਂ, ਸ਼ਸਤਰਾਂ, ਘੋੜਿਆਂ ਅਤੇ ਰੁਪਇਆਂ ਦੀ ਕਾਰ ਭੇਟਾਂ ਨਾਲ ਸਾਰੇ ਖਜ਼ਾਨੇ ਭਰਪੂਰ ਹੋਣ ਲੱਗੇ। ਅਨੰਦਪੁਰ ਸਾਹਿਬ ਦੀਆਂ ਰੌਣਕਾਂ ਵਿੱਚ ਕਈ ਗੁਣਾ ਬਹੁਤ ਵਾਧਾ ਹੋ ਗਿਆ। ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।